ਕੁਦਰਤੀ ਤੌਰ ਤੇ ਯਾਰ ਇਹ ਇਕੱਠੇ ਇਕੱਠ ਨੂੰ ਕੌਣ ਮਾੜਾ ਕਹਿੰਦਾ ਹੁੰਦਾ?
ਬਹੁਤ ਸਾਰੇ ਬੀਜੇਪੀ ਲੀਡਰ ਕਹਿੰਦੇ ਤੁਸੀਂ ਹਾਲਾਂਕਿ ਹਮਾਇਤ ਕਰਦੇ ਸੀਗੇ। ਤੁਹਾਡੀ ਪਾਰਟੀ ਦੇ ਵਿੱਚ ਵੀ ਇੱਕ ਇਹ ਵੀ ਇਸ਼ੂ ਸੀ ਕਿ ਗੱਠਜੋੜ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਦੋ ਧੜੇ ਬਣ ਗਏ ਸੀਗੇ।
ਨਹੀਂ
ਤੁਹਾਡਾ ਜ਼ਿਕਰ ਆਉਂਦਾ, ਕਹਿੰਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਭੁੰਦਰ ਹੋਣੀ, ਮਲੂਕਾ ਹੋਣੀ ਹੱਕ ਦੇ ਵਿੱਚ ਸੀ ਕਿ ਸਾਨੂੰ ਅਲਾਈਅੰਸ ਕਰਕੇ ਨਾਲ ਜਾਣਾ ਚਾਹੀਦਾ, ਔਰ ਦੂਸਰੇ ਪਾਸੇ ਬਿਕਰਮ ਮਜੀਠੀਆ, ਅਯਾਲੀ ਹੋਣੀ ਜਾਂ ਵਲਟੋਹਾ ਹੋਣੀ, ਉਹ ਕਹਿੰਦੇ ਸੀ ਕਿ ਅਲਾਈਅੰਸ ਨਹੀਂ ਹੋਣਾ ਚਾਹੀਦਾ। ਕਿ ਇਹ ਦੋ ਧੜੇ ਬਣੇ ਨੇ ਅਲਾਈਅੰਸ ਔਰ ਅਲਾਈਅੰਸ ਦੇ ਖਿਲਾਫ?
ਨਹੀਂ ਨਹੀਂ ਦੇਖੋ, ਗੱਲ ਇਹ ਆ ਵੀ ਪਾਰਟੀਆਂ ਵਿੱਚ ਰਾਏ ਅੱਡ ਅੱਡ ਹੋ ਸਕਦੀ ਆ।
ਕੀ ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਨੇ ਕੋਈ ਵੀ ਕਾਰਵਾਈ ਕਰਨ ਤੋਂ ਕੋਰੀ ਨਾ ਕਰ ਦਿੱਤੀ? ਉਹਨਾਂ ਨੇ ਕੀ ਕਿਹਾ?
ਬਿਆਨ ਵੀ ਮੀਡੀਆ ਦੇ ਵਿੱਚ ਸੀ, ਉਹਨਾਂ ਨੇ ਕਿਹੜੇ ਕੋਈ ਸਾਡੇ ਨਾਲ ਮੀਟਿੰਗ ਕਰਕੇ ਕਰਤੀ।
ਹੂੰ ਮੈਂ ਇਹ ਜਾਣਨਾ ਚਾਹੁੰਦਾ, ਗੱਲ ਫਲੋਟ ਕਿਵੇਂ ਹੁੰਦੀ ਹੈ, ਇਹ ਚਰਚਾ ਕਿਵੇਂ ਸ਼ੁਰੂ ਹੁੰਦੀ ਹੈ ਕਿ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ?
ਤੇ ਮੇਰਾ ਮਤਲਬ ਇਹ ਆ, ਇਹ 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 ਚਰਚਾ
ਕਿਸੇ ਸੀਨੀਅਰ ਲੀਡਰਸ ਦੀ ਆਪਸ 'ਚ ਕੋਈ ਚਰਚਾ ਹੋਈ ਸੁਖਬੀਰ ਉਹਨਾਂ ਦੀ ਜੇਪੀ ਨੱਡਾ ਉਹਨਾਂ ਦੇ ਨਾਲ ਜਾਂ ਫਿਰ ਅਮਿਤ ਸ਼ਾਹ ਉਹਨਾਂ ਨਾਲ ਕੋਈ ਗੱਲਬਾਤ ਹੋਈ?
ਇਹ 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 ਚਰ ਇਹ ਚਰ ਇਸੇ ਤਰ੍ਹਾਂ ਚੱਲਦੀ ਹੈ ਜਿਵੇਂ ਹੁਣ ਚੱਲ ਰਹੀ ਆ।
ਹੂੰ ਜਾਂ ਫਿਰ ਅੱਠ ਪੰਜ ਦੇ ਉੱਤੇ ਸਭ ਕੁਝ ਸਹਿਮਤੀ ਬਣ ਗਈ ਸੀ, ਅੱਠ ਪੰਜ ਵਾਲਾ ਫਾਰਮੂਲਾ ਕੀ ਫਿਕਸ ਹੋ ਗਿਆ ਸੀਗਾ?
ਇਹ ਤਾਂ ਇਹ ਤਾਂ ਕਦੇ ਇਹ ਤਾਂ ਕਦੇ ਵੀ ਨਹੀਂ ਕੋਈ ਇਹੋ ਜਿਹੀ ਗੱਲ ਹੋਈ, ਨਾ ਹੋਈ ਆ ਨਾ ਸੋਚੀ ਗਈ ਆ।
ਹੂੰ ਹੂੰ ਕੀ ਸੀਟ ਤੇ ਇੱਛਾ ਸੀਗੀ, ਉਸ ਸੀਟ ਦੇ ਉੱਤੇ ਕਿਸੇ ਹੋਰ ਨੇ ਕਬਜ਼ਾ ਕਰ ਲਿਆ। ਅਨੰਦਪੁਰ ਸਾਹਿਬ ਦਾ ਮੈਂ ਜੇ ਜ਼ਿਕਰ ਕਰਾਂ, ਅਨੰਦਪੁਰ ਸਾਹਿਬ ਤੋਂ ਤੁਸੀਂ ਲੜਨਾ ਚਾਹੁੰਦੇ ਸੀ, ਪਰ ਉੱਥੇ ਕਹਿੰਦੇ ਦਲਜੀਤ ਚੀਮਾ ਲੜਨਾ ਚਾਹੁੰਦੇ ਨੇ। ਉਹ ਦਲਜੀਤ ਚੀਮਾ ਦਾ ਨਾਮ ਚਰਚਾ ਚੱਲ ਰਹੀ ਹੈ।
ਕੌਣ ਕਹਿੰਦਾ ਨਾ ਤਾਂ ਦੁਨੀਆ ਦੇ ਚੱਲਦੇ ਹੁੰਦੇ
ਹੂੰ
ਕਬਜ਼ੇ ਨੂੰ ਕਿਤੇ ਕਣਕ ਦੀ ਬੋਰੀ ਆ ਵੀ ਕਿਸੇ ਨੇ ਕਬਜ਼ਾ ਕਰ ਲਿਆ।
ਹੂੰ
ਕਈ ਇੱਛਾ ਇੱਛਾ
ਪਟਿਆਲਾ ਸੀਟ ਵੀ ਜਿੱਤੇ ਹੋਏ ਹੋ ਤੁਸੀਂ, ਅਨੰਦਪੁਰ ਸਾਹਿਬ ਵੀ ਜਿੱਤੇ ਹੋਏ ਹੋ। ਇਹ ਵੀ ਹੈ ਕਿ ਕਿਉਂਕਿ ਹੁਣ ਤੁਹਾਡਾ ਅਲਾਈਅੰਸ ਨਹੀਂ ਹੋ ਰਿਹਾ ਤਾਂ ਹੋ ਸਕਦਾ ਕਿ ਤੁਹਾਨੂੰ ਕਹਿੰਦੇ ਪਟਿਆਲਾ ਵੀ ਭੇਜਿਆ ਜਾ ਸਕਦਾ।
ਇਹ ਤਾਂ ਪਾਰਟ ਇਹ ਤਾਂ ਪਾਰਟ ਕੀਤਾ ਸੀ।
ਪਰ ਉਹ ਮੁੱਦਿਆਂ ਨੂੰ ਤੁਸੀਂ ਪਹਿਲਾਂ ਵੀ ਹਾਈਲਾਈਟ ਕੀਤਾ, ਕਿਸਾਨੀ ਅੰਦੋਲਨ ਕਰਕੇ ਤੁਸੀਂ ਨਾਤਾ ਤੋੜਿਆ ਸੀਗਾ, ਤਾਂ ਨਹੀਂ ਤੁਹਾਡੀ ਪਾਰਟੀ ਦੇ ਵਿੱਚੋਂ ਕੋਈ ਵਧੀਆ ਪਰਫਾਰਮੈਂਸ ਹੋਈ, ਸਿਰਫ ਤਿੰਨ ਸੀਟਾਂ ਆਈਆਂ।
ਮੈਂ ਕਹਿੰਦਾ ਵੀ ਫਿਰ ਉਹ ਟਾਈਮ ਟਾਈਮ ਤੇ ਗੱਲ,
ਰਾਜੋਆਣਾ ਸਾਹਿਬ ਦੀ ਮੁੱਦੇ ਦੇ ਉੱਤੇ ਤੁਸੀਂ ਸੰਗਰੂਰ ਬਾਈ ਇਲੈਕਸ਼ਨ ਲੜੀ, ਉਸ ਦੇ ਵਿੱਚ ਤੁਹਾਨੂੰ ਕੋਈ ਫਾਇਦਾ ਨਹੀਂ ਮਿਲਿਆ। ਤਾਂ ਤੁਸੀਂ ਭਾਵੇਂ ਆਪਣੇ ਵੱਲੋਂ ਮੁੱਦੇ ਚੁੱਕ ਰਹੇ ਹੋ, ਪਰ ਤੁਹਾਨੂੰ ਲੋਕਾਂ ਦਾ ਉਹ ਸਾਥ ਤਾਂ ਨਹੀਂ ਮਿਲਿਆ ਉਹਨਾਂ ਮੁੱਦਿਆਂ ਕਰਕੇ।
ਚਲੋ ਇਹ ਇਹ ਵੱਖਰੀ ਗੱਲ ਆ, ਉਦੋਂ ਸਾਥ ਨਾ ਮਿਲਣ ਦੇ ਹੋਰ ਕਈ ਕਾਰਨ ਸੀ, ਤੇ ਨਾਲੇ ਕਈ ਵਾਰੀ ਝੂਠ ਦੀ ਦੁਕਾਨ ਦਾ ਸੌਦਾ ਵਿਕ ਜਾਂਦਾ।
ਹੂੰ ਬੀਜੇਪੀ ਨਾਲ ਜੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋ ਜੇ ਤਾਂ ਇੱਕ ਤੇ ਇੱਕ ਗਿਆਰਾਂ ਵਾਲੀ ਗੱਲ ਹੋ ਜਾਏਗੀ, ਇਹ ਕਹਿਣਾ ਸੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ। ਪਰ ਅੱਜ ਸਵੇਰੇ ਹੀ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਇਹ ਐਲਾਨ ਕਰ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਭਾਜਪਾ ਬਿਨਾਂ ਗੱਠਜੋੜ ਦੇ ਨਾਲ ਚੋਣ ਮੈਦਾਨ ਦੇ ਵਿੱਚ ਉਤਰੇਗੀ। ਤਾਂ ਇਸ ਤੋਂ ਬਾਅਦ ਹੁਣ ਵੱਖੋ-ਵੱਖ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਨੌ ਮਾਸ ਦਾ ਰਿਸ਼ਤਾ ਖਵਾਉਣ ਵਾਲੀ ਪਾਰਟੀ ਜਿਹੜੀ ਪਹਿਲਾਂ ਵੱਖ ਹੋਈ ਸੀ ਔਰ ਦੁਬਾਰਾ ਇਕੱਠਿਆਂ ਹੋਣ ਦੀ ਚਰਚਾ ਕਰ ਰਹੀ ਸੀ, ਉਹ ਗੱਲ ਸਿਰੇ ਕਿਉਂ ਨਹੀਂ ਚੜੀ? ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ senior leader professor Prem Singh Chandumajra ji ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੰਦੂਮਾਜਰਾ ਸਾਹਿਬ, ਥੋੜੇ ਦਿਨ ਪਹਿਲਾਂ ਤੁਹਾਡਾ ਬਿਆਨ ਆਉਂਦਾ ਹੈ, ਤੁਸੀਂ ਜ਼ਿਕਰ ਕਰਦੇ ਹੋ ਕਿ ਜੇ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਜੇ ਤਾਂ ਇੱਕ ਤੇ ਇੱਕ ਗਿਆਰਾਂ ਵਾਲੀ ਗੱਲ ਹੋ ਜਾਊਗੀ।
ਗਿਆਰਾਂ ਕਿਉਂ ਨਹੀਂ ਬਣਿਆ? ਕਿੱਥੇ ਫਾਰਮੂਲੇ ਦੇ ਵਿੱਚ ਕਮੀ ਰਹਿ ਗਈ? ਕੀ ਮਜਬੂਰੀਆਂ ਰਹਿ ਗਈਆਂ? ਕੀ ਗੱਲਾਂ ਰਹਿ ਗਈਆਂ ਕਿ ਇਹ ਗੱਠਜੋੜ ਸਿਰੇ ਨਹੀਂ ਚੜਿਆ?
ਅਸਲ 'ਚ ਮੇਰੇ ਬਿਆਨ ਨੂੰ ਮਤਲਬ ਇੱਕ ਹਿੱਸਾ ਤਾਂ ਤੁਸੀਂ ਸੁਣਾਤਾ, ਦੂਜਾ ਹਿੱਸਾ ਜਿਹੜਾ ਪਹਿਲਾ ਸੀ ਉਹਦੇ ਬਾਰੇ ਚੁੱਪੇ ਹੋ ਗਏ।
ਹੂੰ
ਅਸੀਂ ਡੇ ਵਨ ਤੋਂ, ਪਹਿਲੇ ਦਿਨ ਤੋਂ ਹੀ ਸਾਡੀ ਇਹ ਪਾਲਿਸੀ ਆ ਕਿ ਸਾਨੂੰ ਸੀਟਾਂ ਨਾਲੋਂ ਵੱਧ ਸਿਧਾਂਤ ਪਿਆਰੇ ਨੇ।
ਜੀ।
ਸਾਨੂੰ ਸੀਟਾਂ ਦੀ ਕੋਈ ਇਹਦੇ 'ਚ ਜੇ ਕਿਤੇ ਗੱਲਬਾਤ ਹੋਏਗੀ ਤਾਂ ਸੀਟਾਂ ਕੋਈ ਰੁਕਾਵਟ ਨਹੀਂ ਬਣਨਗੀਆਂ। ਪਹਿਲੇ ਦਿਨ ਤੋਂ ਅਸੀਂ ਇਹ ਗੱਲ ਕਹਿ ਰਹੇ ਹਾਂ। ਸਾਡੇ ਲਈ ਸਭ ਤੋਂ ਪਹਿਲੇ ਪੰਥਕ ਇਸ਼ੂ, ਜਿਵੇਂ ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਵਾਲੀ ਗੱਲ ਆ, ਬੰਦੀ ਸਿੱਖਾਂ ਦੀ ਰਿਹਾਈ ਕਰਨ ਵਾਲੀ ਗੱਲ ਆ, ਜਾਂ ਹਰਿਆਣਾ ਕਮੇਟੀ ਤੇ ਮਤਲਬ ਇੱਕ ਰਾਏ ਸ਼ੁਮਾਰੀ ਕਰਾਉਣ ਵਾਲੀ ਗੱਲ ਆ ਹਰਿਆਣਾ ਦੇ ਸਿੱਖਾਂ ਵੱਲੋਂ। ਦੂਜੀ ਦਿੱਲੀ ਕਮੇਟੀ ਦਾ ਸਰਵੇਅਰ ਦੀ ਚੋਣ ਜਿਹੜੀ ਨਿਰਪੱਖਤਾ ਨਾਲ ਕਰਾਉਣ ਦੀ ਗੱਲ ਆ। ਫਿਰ ਜਿਹੜਾ ਪੰਥਕ ਇਸ਼ੂਆਂ ਦੇ ਵਿੱਚ, ਸਿੱਖ ਅਫੇਅਰ ਦੇ ਵਿੱਚ ਬਿਨਾਂ ਐਸਜੀਪੀਸੀ ਦੀ ਸਲਾਹ ਲਏ ਬਿਨਾਂ ਕੋਈ ਦਖਲਅੰਦਾਜ਼ੀ ਨਾ ਹੋਵੇ, ਇਹ ਇੱਕ ਪੰਥਕ ਇਸ਼ੂ। ਜਾਂ ਸਾਡੇ ਨੰਦੇੜ ਸਾਹਿਬ, ਪਟਨਾ ਸਾਹਿਬ ਵਰਗੇ ਬੋਰਡ ਨੇ, ਉਹਨਾਂ ਨੇ ਸਰਕਾਰ ਦਖਲ ਨਾ ਦੇਵੇ। ਕੁੱਲ ਮਿਲਾ ਕੇ ਜਾਣੀ ਐਸਜੀਪੀਸੀ ਤੋਂ ਬਿਨਾਂ ਨਾ ਕੋਈ ਵੀ ਗੱਲ ਕੀਤੀ ਜਾਵੇ ਸਿੱਖ ਅਫੇਅਰ 'ਚ। ਇਹ ਸਾਡੇ ਪੰਥਕ ਇਸ਼ੂ ਸੀ। ਦੂਜੇ ਸਾਡੇ ਹੈ ਪੰਜਾਬ ਦੇ ਇਸ਼ੂ। ਪੰਜਾਬ ਦਾ ਇਸ਼ੂ ਹੈ ਵੀ ਪੰਜਾਬ ਬਚ ਹੀ ਤਾਂ ਸਕਦਾ ਜੇ ਪੰਜਾਬ ਦੇ ਵਿੱਚ ਮਤਲਬ ਜਿਹੜਾ ਵਪਾਰ ਆ, ਜੋ ਸਮੁੰਦਰ ਰਾਹੀਂ ਜਿਹੜੀਆਂ ਵਸਤੂਆਂ ਜਾ ਰਹੀਆਂ ਉਹ ਸੜਕ ਰਾਹੀਂ ਵੀ ਜਾਣ ਬਾਹਰਲੇ ਮੁਲਕਾਂ ਨੂੰ। ਵਾਹਗਾ ਬਾਰਡਰ ਖੁੱਲ੍ਹੇ, ਹੁਸੈਨੀਵਾਲਾ ਬਾਰਡਰ ਖੁੱਲ੍ਹੇ, ਮਤਲਬ ਇਹਦੇ 'ਚ ਜਿੰਨੀਆਂ ਵੀ ਵਸਤੂਆਂ ਸਮੁੰਦਰ ਰਾਹੀਂ ਜਾਂਦੀਆਂ ਬਾਹਰ ਐਕਸਪੋਰਟ ਇੰਪੋਰਟ ਹੁੰਦੀਆਂ, ਉਹ ਉਨੀਆਂ ਹੀ ਵਸਤੂਆਂ ਇਹ ਰਸਤੇ ਰਾਹੀਂ ਵੀ ਜਾਣ। ਇਹਦੇ ਨਾਲ ਇੱਕ ਮਤਲਬ ਇਹ ਖਿੱਤੇ ਨੂੰ ਸਭ ਤੋਂ ਵੱਡੀ ਮਤਲਬ ਡਿਵੈਲਪਮੈਂਟ ਹੋਏਗੀ। ਇਹ ਸਾਡਾ ਮੇਨ ਮੰਨਣਾ ਪੰਜਾਬ ਲਈ। ਦੂਜਾ, ਪੰਜਾਬ ਦੇ ਵਿੱਚ ਅਮਨ ਭਾਈਚਾਰਕ ਸਾਂਝ ਜਿਹੜੀ ਆ ਉਹ ਬਰਕਰਾਰ ਰਹੇ, ਇਹ ਸਾਡਾ ਇੱਕ ਮੇਨ ਪ੍ਰਾਇਓਰਟੀ ਦਾ ਹਿੱਸਾ। ਫਿਰ ਕਿਸਾਨੀ ਦੀਆਂ ਗੱਲਾਂ, ਜਿਹੜੀਆਂ ਕਿਸਾਨਾਂ ਨਾਲ ਕਮਿਟਮੈਂਟਸ ਕੀਤੀਆਂ ਸੰਘਰਸ਼ ਦੇ ਸਮੇਂ, ਭਾਵੇਂ ਲਖੀਮਪੁਰ ਖੀਰੀ ਆਲਿਆਂ ਨੂੰ ਜ਼ਖਮੀਆਂ ਨੂੰ ਦਸ ਦਸ ਲੱਖ ਰੁਪਏ ਦੇਣ ਵਾਲੀ ਗੱਲ ਆ, ਭਾਵੇਂ ਐਮ ਐਸ ਪੀ ਤੇ ਜਾਂ ਕਰਜ਼ਾ ਮਾਫੀ ਤੇ ਕੋਈ ਕਮੇਟੀ ਬਣਾਉਣ ਵਾਲੀ ਗੱਲ ਕਮਿਟਮੈਂਟ ਕੀਤੀ ਸੀ, ਜੋ ਵੀ ਕਮਿਟਮੈਂਟ ਹੋਈ ਸੀ ਉਹਨੂੰ ਲਾਗੂ ਕਰਨ ਦੀ ਗੱਲ।
ਹਾਲਾਂਕਿ ਚੰਦੂਮਾਜਰਾ ਸਾਹਿਬ ਇਹ ਸਾਰੀਆਂ
ਇੱਕ ਮਿੰਟ ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਇਹ ਮਸਲੇ ਜਿਹੜੇ ਨੇ ਇਹਨਾਂ ਤੋਂ ਜੇ ਮਸਲੇ ਤੇ ਜਿਹਦੇ ਨਾਲ ਵੀ ਸਾਡਾ ਗੱਠ, ਇੱਕ ਗੱਲ ਹੋਰ ਵੀ ਆ, ਅਸੀਂ ਇਸ ਗੱਲ ਤੇ ਵੀ ਕਲੀਅਰ ਆ ਵੀ ਜਿਹੜਾ ਇੰਡੀਆ ਗੱਠਜੋੜ ਆ ਉਹਦੇ ਨਾਲ ਸਾਡਾ ਹੱਥ ਨਹੀਂ ਮਿਲਾਇਆ ਜਾ ਸਕਦਾ, ਕਿਉਂਕਿ ਇੱਕ ਜੂਨ ਨੂੰ ਚੋਣ ਹੋਣੀ ਆ, ਉਦੋਂ ਉੱਨੀ ਸੌ ਚੁਰਾਸੀ ਦਾ ਕਾਂਡ ਅੱਖਾਂ ਦੇ ਸਾਹਮਣੇ ਆਉਣਾ, ਦਰਬਾਰ ਸਾਹਿਬ ਤੇ ਟੈਂਕ ਫੌਜਾਂ ਚੜ੍ਹਦੀਆਂ ਨਜ਼ਰ ਆਉਣੀਆਂ, ਦਰਬਾਰ ਸਾਹਿਬ ਦਾ ਪਵਿੱਤਰ ਸਰੋਵਰ ਲਾਲੋ ਲਾਲ ਖੂਨ ਨਾਲ ਨਿਹੱਥੇ ਸਿੱਖਾਂ ਦੇ ਨਜ਼ਰ ਆਉਣਾ, ਸੋ ਉਹਨਾਂ ਨਾਲ ਨਹੀਂ ਹੋ ਸਕਦਾ। ਪਰ ਜਿਹੜੇ ਲੋਕ ਇਹ ਸਾਡੀਆਂ ਗੱਲਾਂ ਤੇ ਮਤਲਬ ਧਿਆਨ ਦੇ ਕੇ ਇਹ ਸਾਡੀ ਪ੍ਰਾਥਮਿਕਤਾ ਦੇ ਹਿੱਸਾ ਮੰਨ ਕੇ ਸਾਡੇ ਨਾਲ ਹੱਥ ਮਿਲਾਉਣਗੇ ਤਾਂ ਉਹਨਾਂ ਨਾਲ ਹੱਥ ਮਿਲਾਇਆ ਜਾ ਸਕਦਾ। ਇਹ ਸਾਡਾ ਆਧਾਰ ਸੀ ਤੇ ਉਹ ਇਸ ਕਰਕੇ ਅਸੀਂ ਕਹਿੰਦੇ ਸੀ ਵੀ ਜੇ ਇਹ ਗੱਲ ਹੁੰਦੀ ਆ ਫਿਰ ਕੁਦਰਤੀ ਤੌਰ ਤੇ ਸ਼ਕਤੀ ਹੋਰ ਹੋ ਜਾਂਦੀ ਹੈ।
ਤੇ ਫਿਰ ਕੀ ਇਹਨਾਂ ਮੁੱਦਿਆਂ ਦੇ ਉੱਤੇ ਉਹਨਾਂ ਨੇ ਕੋਈ ਵੀ ਕਾਰਵਾਈ ਕਰਨ ਤੋਂ ਕੋਰੀ ਨਾ ਕਰ ਦਿੱਤੀ? ਉਹਨਾਂ ਨੇ ਕੀ ਕਿਹਾ ਕਿ ਅਸੀਂ ਇਹ ਇਹ ਮੁੱਦਿਆਂ ਦੇ ਉੱਤੇ ਅਸੀਂ ਨਹੀਂ ਸਹਿਮਤ ਹੈਗੇ?
ਇਹ ਮੁੱਦੇ ਜਿਹੜੇ ਅਸੀਂ ਐਕਸਪਲੋਰ ਕੀਤੇ ਆ, ਇਹ ਕੋਈ ਗੱਲਬਾਤ ਦਾ ਹਿੱਸਾ ਨਹੀਂ, ਇਹ ਨਾ ਅਸੀਂ ਕੋਈ ਗੱਲਬਾਤ ਉਸ ਤਰ੍ਹਾਂ ਦੀ ਫਾਰਮਲ ਚੱਲ ਰਹੀ ਸੀ। ਇਹ ਤਾਂ ਇੱਕ ਅਸੀਂ ਆਪਣੀ ਪਾਲਿਸੀ ਦਾ,
ਕਿਉਂਕਿ ਅਮਿਤ ਸ਼ਾਹ ਦਾ ਥੋੜੇ ਦਿਨ ਪਹਿਲਾਂ ਹੀ ਬਿਆਨ ਆਉਂਦਾ, ਉਹ ਕਹਿੰਦੇ ਕਿ ਗੱਲ ਚਰਚਾ ਦੇ ਵਿੱਚ ਦੋ ਤਿੰਨ ਦਿਨਾਂ ਦੇ ਵਿੱਚ ਕਹਿੰਦੇ ਨਤੀਜਾ ਨਿਕਲ ਆਊਗਾ।
ਅਮਿਤ ਸ਼ਾਹ ਜੀ ਦਾ ਬਿਆਨ ਵੀ ਮੀਡੀਆ ਦੇ ਵਿੱਚ ਸੀ, ਉਹਨਾਂ ਨੇ ਕਿਹੜੇ ਕੋਈ ਸਾਡੇ ਨਾਲ ਮੀਟਿੰਗ ਕਰਕੇ ਕੋਈ ਬਿਆਨ ਦਿੱਤਾ ਸੀ?
ਹੂੰ ਤੇ ਗੱਲਬਾਤ ਇਹ ਵੈਸੇ ਮੈਂ ਮੈਂ ਇਹ ਜਾਣਨਾ ਚਾਹੁੰਦਾ,
ਆਪਾਂ ਆਪਾਂ ਗੱਲ ਕਰ ਰਹੇ ਹਾਂ, ਉਵੇਂ ਉਹਨਾਂ ਨੇ ਗੱਲ ਕਰਦੇ ਗੱਲ
ਮੈਂ ਇਹ ਜਾਣਨਾ ਚਾਹੁੰਦਾ ਗੱਲ ਫਲੋਟ ਕਿਵੇਂ ਹੁੰਦੀ ਹੈ, ਇਹ ਚਰਚਾ ਕਿਵੇਂ ਸ਼ੁਰੂ ਹੁੰਦੀ ਹੈ ਕਿ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ? ਕਿਸੇ ਸੀਨੀਅਰ ਲੀਡਰਸ ਦੀ ਆਪਸ 'ਚ ਕੋਈ ਚਰਚਾ ਹੋਈ ਸੁਖਬੀਰ ਉਹਨਾਂ ਦੀ, ਜੇਪੀ ਨੱਡਾ ਉਹਨਾਂ ਦੇ ਨਾਲ, ਜਾਂ ਫਿਰ ਅਮਿਤ ਸ਼ਾਹ ਉਹਨਾਂ ਨਾਲ ਕੋਈ ਗੱਲਬਾਤ ਹੋਈ?
ਇਹ ਚਰਚਾ ਇਸੇ ਤਰ੍ਹਾਂ ਚੱਲਦੀ ਹੈ ਜਿਵੇਂ ਹੁਣ ਚੱਲ ਰਹੀ ਆ।
ਹੂੰ
ਮਤਲਬ ਮੀਡੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ, ਕਿਆਸ ਰਹੀਆਂ ਚੱਲ ਰਹੀਆਂ, ਅੰਦਾਜ਼ੇ ਲਾਏ ਜਾ ਰਹੇ ਆ। ਐਂ ਚੱਲਦੇ ਚੱਲਦੇ ਜੇ ਅਮਿਤ ਸ਼ਾਹ ਜੀ ਨੇ ਗੱਲ ਕਹਿਤੀ ਤੇ ਉਧਰੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਆਪਣੀ ਪਾਲਿਸੀ ਜਿਹੜੀ ਆ, ਉਹ ਆਪਣੀ ਸੋਚ ਜਿਹੜੀ ਆ, ਉਹ ਮੀਡੀਆ ਦੇ
ਵਿੱਚ। ਤੇ ਫਿਰ ਕੀ ਜਾਖੜ ਉਹਨਾਂ ਦੀ ਸਟੇਟਮੈਂਟ ਨੂੰ ਵੀ ਇਹ ਸਮਝੀਏ ਕਿ ਇਹ ਵੀ ਮੀਡੀਆ ਦੀ ਚਰਚਾ ਹੀ ਹੈ, ਜਾਂ ਫਿਰ ਇਹ ਤੁਹਾਨੂੰ ਲੱਗਦਾ ਕਿ ਉੱਤੋਂ ਦੀ ਬਿਆਨ ਆਇਆ?
ਇਹ ਤਾਂ ਉਹਨਾਂ ਨੂੰ ਪਤਾ ਹੋਏਗਾ, ਇਹ ਤਾਂ ਜਾਖੜ ਸਾਹਿਬ ਦੱਸਣਗੇ ਵੀ ਕੀ ਉਹਨਾਂ ਨੂੰ ਉਹਨਾਂ ਨੇ ਕਿਹਾ ਜਾਂ ਉਹਨਾਂ ਨੇ ਆਪ ਕੀਤਾ, ਜਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਫੈਸਲਾ ਮਤਲਬ ਇੱਕ ਬਿਨਾਂ ਮਤਲਬ ਕੋਈ ਸਾਡੀ ਗੱਲਬਾਤ ਦੇ ਰਾਹੀਂ ਇੱਕ ਦੂਜੇ ਨਾਲ ਗੱਲਬਾਤ ਦਾ ਹਿੱਸਾ ਨਹੀਂ ਸੀ ਉਹ, ਉਹਦਾ ਜਿਵੇਂ ਉਹਨਾਂ ਨੇ,
ਕਿਉਂਕਿ ਜਾਖੜ ਹੋਣੀ ਵੀ ਹਮਾਇਤ ਕਰ ਰਹੇ ਸੀ, ਉਹ ਕਹਿ ਰਹੇ ਸੀ ਕਿ ਜੇ ਹੋ ਜਾਂਦਾ ਹੈ ਗੱਠਜੋੜ ਤਾਂ ਵਧੀਆ, ਬਲ ਹੀ ਮਿਲੂਗਾ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਹਾਂ ਇਹ ਗੱਠਜੋੜ ਹੋਣਾ ਚਾਹੀਦਾ। ਪਰਨੀਤ ਕੌਰ ਉਹਨਾਂ ਨਾਲ ਗੱਲਬਾਤ ਅਸੀਂ ਕੀਤੀ ਸੀ, ਉਹ ਕਹਿੰਦੇ ਸੀ ਕਿ ਤਾਕਤ ਮਿਲੂਗੀ। ਬਹੁਤ ਸਾਰੇ ਬੀਜੇਪੀ ਲੀਡਰ ਕਹਿੰਦੇ, ਤੁਸੀਂ ਹਾਲਾਂਕਿ ਹਮਾਇਤ ਕਰਦੇ ਸੀ।
ਇਕੱਠੇ ਇਕੱਠ ਨੂੰ ਕੌਣ ਮਾੜਾ ਕਹਿੰਦਾ ਹੁੰਦਾ, ਪਰ ਸਿਧਾਂਤ ਜਿਹੜੇ ਹੁੰਦੇ ਆ, ਅਸੂਲ ਜਿਹੜੇ ਹੁੰਦੇ ਆ, ਉਹ ਪਹਿਲਾਂ ਹੁੰਦੇ ਆ। ਇਹ ਠੀਕ ਆ ਵੀ ਹੁਣ ਵੀ ਅਸੀਂ ਤਾਂ ਕਹਿੰਦੇ ਆ ਮਤਲਬ ਗੱਲਬਾਤ ਜਿਹੜੀ ਆ, ਇਕੱਠ ਆ, ਉਹਦਾ ਫਾਇਦਾ ਹੀ ਹੁੰਦਾ, ਪਰ ਇਹ ਨਹੀਂ ਹੈ ਵੀ ਅਸੂਲਾਂ ਨੂੰ ਕੁਰਬਾਨ ਕਰਕੇ ਇਕੱਠ ਨਹੀਂ ਹੋ ਸਕਦਾ।
ਤੁਸੀਂ ਅਜੇ ਵੀ ਕਹਿੰਦੇ ਹੋ ਕਿ ਅਜੇ ਵੀ ਗੱਠਜੋੜ ਵਾਸਤੇ ਰਸਤੇ ਖੁੱਲੇ ਹੋਏ ਨੇ, ਜੇ ਇਹਨਾਂ ਮੁੱਦਿਆਂ ਦੇ ਉੱਤੇ ਕੋਈ ਆ ਕੇ ਗੱਲਬਾਤ ਕਰਦਾ ਹੈ, ਜੇ ਉਹ ਸਹਿਮਤ ਹੁੰਦੇ ਨੇ ਤੇ ਗੱਠਜੋੜ ਹੋ ਸਕਦਾ? ਅਜੇ ਵੀ ਤੁਹਾਨੂੰ ਲੱਗਦਾ ਸਪੇਸ ਹੈ, ਉਹ ਵੈਕਿਊਮ ਹੈ ਅਜੇ ਵੀ?
ਨਹੀਂ, ਗੱਲ ਇਹ ਆ ਵੀ ਅਸੀਂ ਆਪਣੀ ਗੱਲ ਕਹਿਤੀ, ਇਹ ਤਾਂ ਕਿਸੇ ਦੂਜੀ ਧਿਰ ਨੇ ਦੇਖਣਾ ਹੁੰਦਾ ਵੀ ਜਿਹੜੀ ਇਹ ਗੱਲ ਕਹਿ ਰਹੇ ਨੇ ਉਹਨੂੰ ਕਿੰਨਾ ਕਾਊਂਟਰ ਕਰਨਾ, ਕਿਵੇਂ ਕਰਨਾ।
ਹੂੰ
ਠੀਕ ਆ, ਅਸੀਂ ਆਪਣੀ ਸਪਸ਼ਟ ਗੱਲ ਕਰਤੀ ਸੀ ਵੀ ਮਤਲਬ ਅਸੂਲਾਂ ਨੂੰ ਕੁਰਬਾਨ ਕਰਕੇ ਜਾਂ ਇਹ ਜਿਹੜੇ ਇਸ਼ੂਜ਼ ਨੇ ਇਹਨਾਂ ਨੂੰ ਪਰੇ ਕਰਕੇ ਮਤਲਬ ਕੋਈ ਵੀ ਗੱਠਜੋੜ ਨਹੀਂ ਹੋ ਸਕਦਾ। ਇਹ ਮਤਲਬ ਸਾਡੀ ਕਲੀਅਰ ਸੀ।
ਬਹੁਤ ਸਾਰੀ ਚਰਚਾਵਾਂ ਇਹ ਵੀ ਨੇ,
ਸਾਡੀ ਪ੍ਰਾਥਮਿਕਤਾ ਸੀਟਾਂ ਨਹੀਂ ਹੈ, ਸਾਡੀ ਪ੍ਰਾਥਮਿਕਤਾ ਇਹ ਮੁੱਦੇ ਨੇ।
ਬਹੁਤ ਸਾਰੀ ਚਰਚਾਵਾਂ ਇਹ ਵੀ ਨੇ, ਕਹਿੰਦੇ ਕਿ ਸੀਟਾਂ ਨੂੰ ਲੈ ਕੇ ਹੀ ਪੇਚ ਫਸਿਆ। ਪਹਿਲਾਂ
ਸੀਟਾਂ
ਤਿੰਨ ਤਿੰਨ ਵਾਲੇ ਫਾਰਮੂਲੇ ਦੇ ਉੱਤੇ ਸੀ, ਫਿਰ ਚਾਰ ਵਧਾ ਕੇ ਦਿੱਤੀਆਂ, ਫਿਰ ਅੱਠ ਪੰਜ ਦੇ ਉੱਤੇ ਸਭ ਕੁਝ ਸਹਿਮਤੀ ਬਣ ਗਈ ਸੀ। ਅੱਠ ਪੰਜ ਵਾਲਾ ਫਾਰਮੂਲਾ ਕੀ ਫਿਕਸ ਹੋ ਗਿਆ ਸੀਗਾ?
ਕਦੇ ਇਹ ਤਾਂ ਕਦੇ ਵੀ ਨਹੀਂ ਕੋਈ ਇਹੋ ਜਿਹੀ ਗੱਲ ਹੋਈ, ਨਾ ਹੋਈ ਆ ਨਾ ਸੋਚੀ ਗਈ ਆ।
ਮੰਨ ਲਈ ਤਾਂ ਇੱਕ ਇਹ ਵੀ ਕਿਆਸ ਰਹੀਆਂ ਸੀ, ਇਹ ਵੀ ਕਿਆਸ ਰਹੀਆਂ ਸੀ, ਕਿਸੇ ਨੇ ਅੱਠ ਕਹਿ ਤਾ, ਕਿਸੇ ਨੇ ਨੌ ਕਹਿ ਤਾ, ਕਿਸੇ ਨੇ ਛੇ ਕਹਿ ਤਾ, ਕਿਸੇ ਨੇ ਸੱਤ ਕਹਿ ਤਾ।
ਹੂੰ ਹੂੰ ਹੂੰ
ਮਤਲਬ ਇਹ ਵੀ ਆਪਣੇ ਆਪਣੇ ਅੰਦਾਜ਼ੇ ਸੀ।
ਹੂੰ ਨਹੀਂ, ਜੇ ਗੱਠਜੋੜ ਹੁੰਦਾ ਤਾਂ ਕਿੰਨੀਆਂ ਸੀਟਾਂ ਦੇਣੀਆਂ ਸੀਗੀਆਂ?
ਇਹ ਇਸ ਕਿਸਮ ਦੀ ਜਦੋਂ ਜਦ ਗੱਲਬਾਤ ਜਦੋਂ ਗੱਲਬਾਤ ਹੀ ਨਹੀਂ ਹੋਈ ਤੇ ਫਿਰ ਸੀਟਾਂ ਦੀ ਵੰਡ ਕਿਵੇਂ?
ਹੂੰ ਵੈਸੇ ਜੇ ਗੱਠਜੋੜ ਹੋ ਜਾਂਦਾ ਤਾਂ ਕੀ ਸ਼੍ਰੋਮਣੀ ਅਕਾਲੀ ਦਲ ਨੇ ਕਿੰਨਾ ਪਲਾਨ ਕਿੰਨਾ ਪਲਾਨ ਕੀ ਬਣਾਇਆ ਹੋਇਆ ਸੀਗਾ?
ਇਹ ਇਹ ਤਾਂ ਫੇਰ ਸੋਚਣਾ ਸੀ, ਇਹ ਤਾਂ ਇਹ ਤਾਂ ਫੇਰ ਸੋਚਣਾ ਸੀ। ਅਕਾਲੀ ਦਲ ਨੇ ਕਦੇ ਵੀ ਮਤਲਬ ਪਹਿਲਾਂ ਤਾਂ ਸਾਡੇ ਇਸ਼ੂ ਸੀ, ਮੈਂ ਤੁਹਾਨੂੰ ਕਿਹਾ ਸੀਟਾਂ ਦੀ ਤਾਂ ਗਿਣਤੀ ਮਿਣਤੀ ਤਾਂ ਕਰਦੇ ਜੇ ਇਸ਼ੂਜ਼ ਤੈਅ ਹੋ ਜਾਂਦੇ।
ਹੂੰ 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 ਪਰ ਇਹ ਵੀ ਇਹ ਵੀ ਚਰਚਾ ਹੈ ਚੰਦੂਮਾਜਰਾ ਸਾਹਿਬ, ਇਹ ਵੀ ਚਰਚਾ ਹੈ, ਕਹਿੰਦੇ ਕਿ ਤੁਹਾਡੀ ਪਾਰਟੀ ਦੇ ਵਿੱਚ ਵੀ ਇੱਕ ਇਹ ਵੀ ਇਸ਼ੂ ਸੀ ਕਿ ਗੱਠਜੋੜ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਦੋ ਧੜੇ ਬਣ ਗਏ ਸੀਗੇ।
ਨਹੀਂ
ਤੁਹਾਡਾ ਜ਼ਿਕਰ ਆਉਂਦਾ, ਕਹਿੰਦੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਭੁੰਦਰ ਹੋਣੀ, ਮਲੂਕਾ ਹੋਣੀ ਹੱਕ ਦੇ ਵਿੱਚ ਸੀ ਕਿ ਸਾਨੂੰ ਅਲਾਈਅੰਸ ਕਰਕੇ ਨਾਲ ਜਾਣਾ ਚਾਹੀਦਾ, ਔਰ ਦੂਸਰੇ ਪਾਸੇ ਬਿਕਰਮ ਮਜੀਠੀਆ ਯਾਲੀ ਹੋਣੀ ਜਾਂ ਵਲਟੋਹਾ ਹੋਣੀ, ਉਹ ਕਹਿੰਦੇ ਸੀ ਕਿ ਅਲਾਈਅੰਸ ਨਹੀਂ ਹੋਣਾ ਚਾਹੀਦਾ। ਕੀ ਇਹ ਦੋ ਧੜੇ ਬਣੇ ਨੇ ਅਲਾਈਅੰਸ ਔਰ ਅਲਾਈਅੰਸ ਦੇ ਖਿਲਾਫ?
ਨਹੀਂ ਨਹੀਂ ਦੇਖੋ ਗੱਲ ਇਹ ਆ ਵੀ ਪਾਰਟੀਆਂ ਵਿੱਚ ਰਾਏ ਅੱਡ ਅੱਡ ਹੋ ਸਕਦੀ ਆ, ਕੋਈ ਇਹ ਨਹੀਂ ਹੁੰਦੀ ਵੀ ਇੱਕਦਮ ਸਾਰੀ ਇਕੱਠੀ, ਪਰ ਕੰਸੈਂਸਸ ਜਿਹੜੀ ਆ ਉਹ ਸਾਡੀ ਪਾਰਟੀ 'ਚ ਹਰ ਇਸ਼ੂ 'ਤੇ ਬਣਦੀ ਆ।
ਹੂੰ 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 ਤਾਂ ਇਹ ਕੀ ਬਣੀ ਸੀਗੀ, ਇਹ ਵੀ ਵਿਰੋਧ ਵੀ ਕਰ ਰਹੇ ਸੀਗੇ ਲੀਡਰ?
ਹਾਂ, ਇਹਦੇ ਤੇ ਇਹਦੇ 'ਤੇ ਕਨ ਜੋ ਅਸੀਂ ਇਹ ਇਸ਼ੂ ਡਿਵੈਲਪ ਕੀਤੇ ਆ, ਐਕਸਪਲੋਰ ਕੀਤੇ ਆ, ਇਹਨਾਂ ਦੇ ਕੰਸੈਂਸਸ ਨਾਲ ਹੀ ਕੀਤੇ ਆ।
ਹੂੰ ਹੂੰ
ਸਾਰਾ ਦਿਨ ਮੀਟਿੰਗ ਚੱਲੀ ਆ, ਸਾਰਾ ਦਿਨ ਮੀਟਿੰਗ ਚੱਲਣ ਤੋਂ ਬਾਅਦ ਫਿਰ ਇੱਕ ਸਟੇਟਮੈਂਟ ਤਿਆਰ ਹੋਈ ਆ ਅਤੇ ਉਹ ਕੰਸੈਂਸਸ ਨਾਲ ਹੋਈ ਆ ਸਾਰੀ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦਾ ਇਸ ਵੇਲੇ ਮਾਹੌਲ ਪੰਜਾਬ 'ਚ ਚੱਲ ਰਿਹਾ ਹੈ, ਭਾਵੇਂ ਦੁਬਾਰਾ ਫਿਰ ਕਿਸਾਨੀ ਅੰਦੋਲਨ ਹੈ, ਉਸ ਤਰੀਕੇ ਦਾ ਕਿਸਾਨੀ ਅੰਦੋਲਨ ਇਸ ਵਾਰ ਨਹੀਂ ਖੜਾ ਹੋ ਸਕਿਆ ਜਿਹੜਾ ਪਿਛਲੀ ਵਾਰ ਸੀ, ਜਿਸ ਦੇ ਚਲਦਿਆਂ ਹੋਏ ਤੁਹਾਨੂੰ ਪਾਰਟੀ ਜਿਹੜੀ ਹੈ ਉਹ ਵੱਖਰੀ ਕਰਨੀ ਪਈ ਸੀ, ਨੌ ਮਾਸ ਦਾ ਰਿਸ਼ਤਾ ਵੱਖ ਕਰਨਾ ਪਿਆ ਸੀਗਾ। ਜੇ ਹੁਣ ਦੁਬਾਰਾ ਫੇਰ ਤੁਹਾਡਾ ਗੱਠਜੋੜ ਹੋਇਆ ਨਾ, ਤੁਹਾਨੂੰ ਲੱਗਦਾ ਕਿ ਕਿਸਾਨੀ ਇਸ਼ੂ ਤੁਹਾਡੇ ਉੱਤੇ ਨੁਕਸਾਨ ਪਹੁੰਚਾਉਂਦਾ, ਉਹ ਹਾਵੀ ਹੁੰਦਾ?
ਨਹੀਂ, ਸਾਡੇ ਉੱਤੇ ਕੀ ਹੁੰਦਾ, ਅਸੀਂ ਕਿਸਾਨੀ ਦੇ ਮਸਲੇ ਜਿੰਦ ਜਾਨ ਲਾ ਕੇ ਹੱਲ ਕਰਾਉਣ 'ਤੇ ਲੱਗੇ ਰਹਿੰਦੇ ਹਾਂ।
ਹੂੰ ਹੂੰ
ਅੱਜ ਵੀ ਮੇਰਾ ਖਿਆਲ ਆ ਜਿਹੜਾ ਸ਼ੰਭੂ ਬਾਰਡਰ 'ਤੇ ਕਿਸਾਨ ਬੈਠੇ ਆ, ਮੇਰਾ ਖਿਆਲ ਹਰ ਰੋਜ਼ ਸਾਡੇ ਵਰਕਰ ਵੀ ਜਾਂਦੇ ਨੇ, ਲੰਗਰ ਵੀ ਛਕਾਉਣ ਜਾਂਦੇ ਨੇ, ਮਤਲਬ ਸਾਰੇ ਉੱਥੇ ਪਹੁੰਚਦੇ ਨੇ।
ਜੀ ਹੂੰ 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 ਹੂੰ
ਮਤਲਬ ਅਸੀਂ ਕਿਸਾਨੀ ਸੰਘਰਸ਼ ਤੋਂ ਕਦੇ ਆਪਣੇ ਆਪ ਨੂੰ ਅਲੱਗ ਰੱਖਿਆ ਹੀ ਨਹੀਂ ਕਦੇ ਵੀ।
ਹੂੰ
ਜਦੋਂ ਵੀ ਕਿਸੇ ਜਥੇਬੰਦੀ ਨੇ ਕੋਈ ਸੰਘਰਸ਼ ਕੀਤਾ ਤਾਂ ਹਮੇਸ਼ਾ ਅਸੀਂ ਉਹਨੂੰ ਸਪੋਰਟ ਦਿੱਤੀ ਆ।
ਹਾਂ
ਸੋ ਇਸ ਕਰਕੇ ਕਿਸਾਨ ਤਾਂ ਸਾਡੇ ਹੁਣ ਤਾਂ ਕਿਸਾਨ ਭਗਵੰਤ ਮਾਨ 'ਤੇ ਔਖੇ ਆ, ਜਿਹੜਾ ਇਹਨਾਂ ਨੂੰ ਧੋਖਾ ਦੇ ਗਿਆ, ਵਿਸ਼ਵਾਸਘਾਤ ਕਰ ਗਿਆ, ਦੋਨੇ ਪਾਸੇ ਮਤਲਬ ਆਪਣਾ ਕੰਮ ਸਾਰ ਗਿਆ, ਮਤਲਬ ਨਾਲੇ ਕਿਸਾਨਾਂ ਨੂੰ ਮਰਵਾਤਾ ਅਤੇ ਨਾਲੇ ਕਿਸਾਨਾਂ ਦੀ ਕੋਈ ਗੱਲ ਨਹੀਂ ਸਿਰੇ ਲਾਈ।
ਹੂੰ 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 ਹੂੰ
ਅੱਜ ਜੇ ਸਭ ਤੋਂ ਔਖੇ ਕਿਸਾਨ ਆ ਤਾਂ ਭਗਵੰਤ ਮਾਨ 'ਤੇ ਨੇ।
ਚੰਦੂਮਾਜਰਾ ਸਾਹਿਬ, ਤੁਹਾਡਾ ਲੰਬਾ ਤਜਰਬਾ ਹੈ ਸਿਆਸਤ ਦੇ ਵਿੱਚ, ਤੁਸੀਂ ਕੀ ਸਮਝਦੇ ਹੋ ਜੇ ਇਹ ਅਲਾਈਅੰਸ ਹੁੰਦਾ ਕਿ ਵਾਕਈ ਤੁਹਾਨੂੰ ਲੱਗਦਾ ਸੀ ਕਿ ਤਾਕਤ ਮਿਲਣੀ ਸੀ, ਇੱਕ ਤੇ ਇੱਕ ਗਿਆਰਾਂ ਵਾਲੀ ਗੱਲ ਹੋਣੀ ਸੀਗੀ, ਜਾਂ ਫਿਰ ਇਸ ਤੋਂ ਇਹ ਸਮਝਿਆ ਜਾਵੇ ਬਹੁਤ ਸਾਰੇ ਲੋਕ ਜਿਹੜੇ ਪੋਲੀਟੀਕਲ ਮਾਹਰ ਨੇ ਉਹ ਇਹ ਇਹ ਵੀ ਜੱਜਮੈਂਟ ਲਾਉਂਦੇ ਨੇ, ਕਹਿੰਦੇ ਇਸ ਚੋਂ ਬੀਜੇਪੀ ਜ਼ਰੂਰ ਗੇਨ ਕਰ ਲੈਂਦੀ ਪਰ ਇਵੈਂਚੁਅਲੀ ਅਕਾਲੀ ਦਲ ਦਾ ਨੁਕਸਾਨ ਹੋਣਾ ਸੀ ਕਹਿੰਦੇ?
ਨਹੀਂ, ਜਦੋਂ ਸ਼੍ਰੋਮਣੀ ਅਕਾਲੀ ਦਲ ਜਿਹੜੇ ਮੁੱਦੇ ਮਤਲਬ ਤੈਅ ਕੀਤੇ ਨੇ, ਜੇ ਉਹ ਮੁੱਦੇ ਪੂਰੇ ਹੋਣ ਤਾਂ ਹੋਰ ਸਾਨੂੰ ਕੀ ਚਾਹੀਦਾ?
ਹੂੰ ਹੂੰ ਹੂੰ
ਸਾਨੂੰ ਅਸੀਂ ਤਾਂ ਇੱਥੇ ਤੱਕ ਕਹਿੰਦੇ ਸਾਨੂੰ ਸੀਟਾਂ ਦੀ ਨਹੀਂ।
ਪਰ ਉਹ ਮੁੱਦਿਆਂ ਨੂੰ ਤੁਸੀਂ ਪਹਿਲਾਂ ਵੀ ਹਾਈਲਾਈਟ ਕੀਤਾ, ਕਿਸਾਨੀ ਅੰਦੋਲਨ ਕਰਕੇ ਤੁਸੀਂ ਨਾਤਾ ਤੋੜਿਆ ਸੀਗਾ, ਤਾਂ ਨਹੀਂ ਤੁਹਾਡੀ ਪਾਰਟੀ ਦੇ ਵਿੱਚੋਂ ਕੋਈ ਵਧੀਆ ਪਰਫਾਰਮੈਂਸ ਹੋਈ, ਸਿਰਫ ਤਿੰਨ ਸੀਟਾਂ ਆਈਆਂ।
ਮੈਂ ਕਹਿੰਦਾ ਵੀ ਫਿਰ ਉਹ ਉਹ ਟਾਈਮ ਟਾਈਮ ਤੇ ਗੱਲ,
ਰਾਜੋਆਣਾ ਸਾਹਿਬ ਦੀ ਮੁੱਦੇ ਦੇ ਉੱਤੇ ਤੁਸੀਂ ਸੰਗਰੂਰ ਬਾਈ ਇਲੈਕਸ਼ਨ ਲੜੀ, ਉਸ ਦੇ ਵਿੱਚ ਤੁਹਾਨੂੰ ਕੋਈ ਫਾਇਦਾ ਨਹੀਂ ਮਿਲਿਆ। ਤਾਂ ਤੁਸੀਂ ਭਾਵੇਂ ਆਪਣੇ ਵੱਲੋਂ ਮੁੱਦੇ ਚੁੱਕ ਰਹੇ ਹੋ, ਪਰ ਤੁਹਾਨੂੰ ਲੋਕਾਂ ਦਾ ਉਹ ਸਾਥ ਤਾਂ ਨਹੀਂ ਮਿਲਿਆ ਉਹਨਾਂ ਮੁੱਦਿਆਂ ਕਰਕੇ।
ਚਲੋ ਇਹ ਇਹ ਵੱਖਰੀ ਗੱਲ ਆ, ਉਦੋਂ ਸਾਥ ਨਾ ਮਿਲਣ ਦੇ ਹੋਰ ਕਈ ਕਾਰਨ ਸੀ ਤੇ ਨਾਲੇ ਕਈ ਵਾਰੀ ਝੂਠ ਦੀ ਦੁਕਾਨ ਦਾ ਸੌਦਾ ਵਿਕ ਜਾਂਦਾ, ਪਰ ਹੌਲੀ ਹੌਲੀ ਸੱਚ ਸਾਹਮਣੇ ਆਉਂਦਾ।
ਹੂੰ ਹੂੰ ਹੂੰ
ਤੇ ਇਹ ਮੈਂ ਸਮਝਦਾ ਕਿ ਪਿਛਲੇ ਸਮੇਂ ਜੋ ਕੁਝ ਵਾਪਰਿਆ ਉਹ ਜ਼ਰੂਰੀ ਨਹੀਂ ਉਹ ਦੁਬਾਰਾ ਉਹੀ ਵਾਪਰੇ, ਕਿਉਂਕਿ ਸੱਚਾਈ ਜਦੋਂ ਸਾਹਮਣੇ ਆ ਜਾਂਦੀ ਹੈ ਫਿਰ ਅਸਲੀਅਤ ਦਾ ਪਤਾ ਲੱਗ ਜਾਂਦਾ ਤੇ ਫਿਰ ਝੂਠ ਦੀ ਦੁਕਾਨ ਨਹੀਂ ਚੱਲਦੀ।
ਹੂੰ ਹੂੰ ਹੂੰ
ਸੋ ਅੱਜ ਮੈਂ ਕਹਿ ਸਕਦਾ ਕਿ ਜਿਹੜੇ ਮੁੱਦੇ ਅਸੀਂ ਵਾਰ-ਵਾਰ ਚੱਕ ਰਹੇ ਹਾਂ, ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਕਿ ਪੰਜਾਬ ਦੀ ਗੱਲ ਜੇ ਕੋਈ ਕਰਦਾ ਤਾਂ ਅਕਾਲੀ ਦਲ ਕਰਦਾ, ਪੰਜਾਬ ਲਈ ਕੋਈ ਖੜ੍ਹਦਾ ਤਾਂ ਅਕਾਲੀ ਦਲ ਖੜ੍ਹਦਾ।
ਹੂੰ ਹੂੰ
ਪੰਜਾਬ ਦੀ ਅੱਜ ਨਿੱਘਰ ਰਹੀ ਆਰਥਿਕ ਹਾਲਤ, ਸਮਾਜਿਕ ਹਾਲਤ, ਰਾਜਨੀਤਿਕ ਹਾਲਤ, ਇਹਨਾਂ ਚੁਣੌਤੀਆਂ ਦੇ ਲੰਘ ਰਹੇ ਪੰਜਾਬ ਨੂੰ ਬਚਾਉਣ ਦਾ ਜੇ ਕੋਈ ਕਿਸੇ ਵਿਸ਼ਵਾਸ ਆ ਕਿਸੇ ਤੇ ਤਾਂ ਅਕਾਲੀ ਦਲ 'ਤੇ ਹੁਣ ਲੋਕਾਂ ਨੂੰ।
ਪਰ ਵਿਰੋਧੀ ਤਾਂ ਤੁਹਾਡੇ ਤੇ ਸਵਾਲ ਖੜੇ ਕਰਦੇ ਨੇ। ਪਰ ਉਹ ਕਹਿੰਦੇ ਡੋਬਿਆ ਹੀ ਅਕਾਲੀ ਦਲ ਨੇ, ਕਹਿੰਦੇ ਜੋ ਨੁਕਸਾਨ ਹੋਇਆ, ਜੋ ਘਾਣ ਹੋਇਆ ਪੰਜਾਬ ਦਾ, ਕਹਿੰਦਾ ਉਹਦਾ ਹੱਥ ਹੀ ਸਾਰਾ ਅਕਾਲੀ ਦਲ ਦਾ ਉਸ 'ਚ।
ਇਹ ਇਹ ਕਿਸੇ ਇਹ ਇਹ ਕਿਸੇ ਟਾਈਮ ਕਹਿੰਦੇ ਸੀ, ਪਰ ਹੁਣ ਨਹੀਂ ਕੋਈ ਕਹਿੰਦਾ।
ਹੂੰ ਹੂੰ
ਇਹ ਲੋਕਾਂ ਦੇ ਭੁਲੇਖੇ ਜਿਹੜੇ ਸੀ ਨਾ, ਉਹ ਜਿਹੜੀ ਗਲਤ ਤੁਹਮਤਬਾਜ਼ੀ ਸੀ, ਉਹਦਾ ਹੁਣ ਪਛਤਾਵਾ ਵੀ ਆ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਹੁਣ ਵਾਲੀ ਵਾਰਸ ਕੋਈ ਨਹੀਂ ਰਿਹਾ ਪੰਜਾਬ ਦਾ।
ਹੂੰ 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 ਹੂੰ
ਹੁਣ ਪੰਜਾਬ ਜਾਣੀ ਇੱਕ ਲਾਵਾਰਸ ਹੋਇਆ ਪਿਆ।
ਹੂੰ
ਸੋ ਲੋਕਾਂ ਨੂੰ ਜੇ ਹੁਣ ਆਸ ਵਿਸ਼ਵਾਸ ਹੈ ਤਾਂ ਸ਼੍ਰੋਮਣੀ ਅਕਾਲੀ ਦਲ 'ਤੇ।
ਸੀਐਮ ਮਾਨ ਤੰਜ ਕੱਸਦੇ ਨੇ, ਕਹਿੰਦੇ ਕਿ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਨਹੀਂ ਬਲਕਿ ਆਪਣੀ ਪਾਰਟੀ ਬਚਾਓ ਯਾਤਰਾ ਕਰ ਲੈਣ, ਕਹਿੰਦੇ ਸਾਰੇ ਟੁੱਟ ਟੁੱਟ ਕੇ ਭੱਜੀ ਜਾਂਦੇ ਨੇ।
ਸੀਐਮ ਮਾਨ ਤਾਂ ਜੋ ਮਰਜ਼ੀ ਕਹੀ ਜਾਵੇ, ਸੀਐਮ ਮਾਨ ਤਾਂ ਤੁਸੀਂ ਦੱਸੋ ਵੀ ਜਿਹੜੇ ਸ਼ਹੀਦਾਂ ਦੀਆਂ ਪੱਗਾਂ ਦਾ ਰੰਗ ਬੰਨ੍ਹ ਕੇ ਸੱਤਾ ਹਾਸਲ ਕੀਤੀ, ਰਾਜਗੁਰੂ ਸੁਖਦੇਵ, ਸ਼ਹੀਦ ਭਗਤ ਸਿੰਘ ਉਹਨਾਂ ਦੇ ਸ਼ਹਾਦਤ ਵਾਲੇ ਦਿਨ ਉਹਨਾਂ ਦੇ ਪਿੰਡ ਤੱਕ ਨਹੀਂ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਤੱਕ ਨਹੀਂ ਗਿਆ, ਕੇਜਰੀਵਾਲ ਦੇ ਪਿੱਛੇ ਫਿਰ ਗਿਆ, ਸ਼ਹੀਦਾਂ ਦੀ ਗੱਲੇ ਭੁੱਲ ਗਿਆ।
ਹੂੰ ਜੀ, ਹੂੰ ਹੂੰ ਹੂੰ
ਮਤਲਬ ਉਹ ਤਾਂ ਇੰਨਾ ਤਾਕਤ ਦੇ ਨਸ਼ੇ ਦੇ ਵਿੱਚ ਆ, ਮਤਲਬ ਮਾਨ ਸਾਹਿਬ ਤਾਂ, ਪਰ ਉਹ ਸਾਰੀਆਂ ਗੱਲਾਂ ਹੀ ਅਸੂਲੇ ਭੁੱਲ ਗਏ।
ਹੂੰ
ਅਤੇ ਉਹ ਜੋ ਮਰਜ਼ੀ ਕਹੀ ਜਾਣ, ਕਿਉਂਕਿ ਲੋਕਾਂ ਨੂੰ ਜ਼ਰੂਰ ਇਸ ਗੱਲ ਦਾ ਅਹਿਸਾਸ ਆ। ਜੇ ਲੋਕਾਂ ਨੂੰ ਅਹਿਸਾਸ ਨਾ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਪੰਜਾਬ 'ਚੋਂ ਚਲਾਈ ਯਾਤਰਾ, ਇਹਦੇ 'ਤੇ ਇੰਨਾ ਭਰਵਾਂ ਹੁੰਗਾਰਾ ਨਾ ਮਿਲਦਾ।
ਤੇਰਾਂ ਦੀਆਂ ਤੇਰਾਂ ਸੀਟਾਂ 'ਚ ਤੁਹਾਨੂੰ ਕੀ ਲੱਗਦਾ ਕਿੰਨੀਆਂ ਤੁਹਾਡੀ ਝੋਲੀ ਦੇ ਵਿੱਚ ਆਉਣਗੀਆਂ, ਅਕਾਲੀ ਦਲ ਕਿੰਨੀਆਂ ਸੀਟਾਂ ਜਿੱਤੇਗੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਜਿਸ ਤਰ੍ਹਾਂ ਹੁਣ ਲਹਿਰ ਚਲਾਈ ਆ ਔਰ ਜਿਵੇਂ ਮੁਲਕ ਦੇ ਵਿੱਚ ਵੀ ਪੋਲਰਾਈਜੇਸ਼ਨ ਹੋ ਰਹੀ ਆ, ਅਤੇ ਸ਼੍ਰੋਮਣੀ ਅਕਾਲੀ ਦਲ ਵੀ ਇਹ ਪੋਲਰਾਈਜੇਸ਼ਨ ਕਰਨ ਦੇ ਵਿੱਚ ਸਫਲ ਹੋ ਰਿਹਾ।
ਹੂੰ ਹੂੰ
ਪੰਜਾਬ ਅਤੇ ਪੰਜਾਬੀਅਤ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰਨ ਦੇ ਵਿੱਚ ਹਰ ਧਰਮ ਦੇ ਵਿਅਕਤੀ ਜਿਹੜੇ ਨੇ, ਭਾਵੇਂ ਕਿਸੇ ਧਰਮ ਨਾਲ ਹੋਣ, ਕਿਸੇ ਜਾਤ ਨਾਲ ਹੋਣ, ਜਿਹੜੇ ਪੰਜਾਬੀ ਨੇ, ਜਿਨ੍ਹਾਂ ਵਿੱਚ ਪੰਜਾਬੀਅਤ ਦੀ ਭਾਵਨਾ, ਜਿਨ੍ਹਾਂ ਨੂੰ ਪੰਜਾਬ ਨਾਲ ਮੋਹ ਆ, ਪੰਜਾਬ ਨਾਲ ਲਗਾਅ, ਉਹਨਾਂ ਲੋਕਾਂ ਨੂੰ ਰੈਲੀ ਰਾਊਂਡ ਅਕਾਲੀ ਦਲ ਕਰ ਰਿਹਾ।
ਹੂੰ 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 ਹੂੰ
ਔਰ ਮੈਨੂੰ ਲੱਗਦਾ ਵੀ ਇਹ ਜਿਹੜੀ ਪੋਲਰਾਈਜੇਸ਼ਨ ਆ ਪੰਜਾਬੀਆਂ ਦੀ, ਇਹ ਅਕਾਲੀ ਦਲ ਸਵੀਪ ਕਰੇਗਾ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਕੇ ਜਾਏਗਾ।
ਹੂੰ ਕਹਿੰਦੇ ਜਿਹੜੀ ਪਾਰਟੀ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਐਲਾਨਦੀ ਹੁੰਦੀ ਸੀ, ਉਸ ਪਾਰਟੀ ਨੂੰ ਹੁਣ ਕੈਂਡੀਡੇਟ ਨਹੀਂ ਲੱਭ ਰਹੇ, ਉਸ ਪਾਰਟੀ ਨੂੰ ਕੈਂਡੀਡੇਟ ਲੱਭਣ ਦੇ ਵਿੱਚ ਦਿੱਕਤ ਹੋ ਰਹੀ ਹੈ। ਐਵੇਂ ਕੀ ਹੋਇਆ ਕਿ ਇਸ ਵਾਰ ਤੁਹਾਡੇ ਕੈਂਡੀਡੇਟਸ ਜਿਹੜੇ ਨੇ ਉਹ ਅਜੇ ਤੱਕ ਨਹੀਂ ਐਲਾਨੇ ਗਏ, ਜਾਂ ਫਿਰ ਇੰਤਜ਼ਾਰ ਅਲਾਈਅੰਸ ਦਾ ਹੀ ਹੋ ਰਿਹਾ ਸੀਗਾ ਇਹ?
ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਉਮੀਦਵਾਰ ਜੇ ਲੜਨਾ ਚਾਹੇ ਤਾਂ ਅੱਜ ਲਾ ਦਿੰਦਾ।
ਹੂੰ
ਅਕਾਲੀ ਦਲ ਕੋਲ ਉਮੀਦਵਾਰਾਂ ਦੀ ਘਾਟ ਨਹੀਂ ਹੈ।
ਹੂੰ
ਇਹ ਤਾਂ ਅਜੇ ਮਾਹੌਲ ਇਸ ਕਰਕੇ ਕਈ ਵਾਰੀ ਕੈਂਡੀਡੇਟ ਪਹਿਲਾਂ ਅਨਾਉਂਸ ਕਰ ਦਿਉ ਅਤੇ ਕੈਂਡੀਡੇਟਸ ਦੇ ਖਰਚੇ ਪੈਂਦੇ ਰਹਿੰਦੇ ਨੇ।
ਹੂੰ
ਕੈਂਡੀਡੇਟਸ ਨੂੰ ਮਤਲਬ ਕਾਫੀ ਇੱਕ ਕਿਸਮ ਦਾ ਫਾਰਮਲ ਤੌਰ 'ਤੇ ਚੱਲਣਾ ਪੈਂਦਾ, ਅਤੇ ਕੈਂਡੀਡੇਟਸ ਵੱਲੋਂ ਹੀ ਸ਼ਾਇਦ ਰੋਕਿਆ ਗਿਆ ਹੋਵੇ ਵੀ ਅਜੇ ਅਨਾਉਂਸ ਨਾ ਕਰੋ, ਕਿਉਂਕਿ ਕਈ ਵਾਰੀ ਆਰਥਿਕ ਤੌਰ 'ਤੇ ਵੀ ਜ਼ਿਆਦਾ ਬੋਝ ਪੈਂਦਾ।
ਹੂੰ ਹੂੰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਿਹੜੀ ਸੀਟ ਤੋਂ ਚੋਣ ਲੜ ਰਹੇ ਨੇ?
ਮੈਨੂੰ ਤਾਂ ਜਿੱਥੇ ਚੋਣ ਲੜਾਉਣਗੇ ਲੜਾਂਗੇ।
ਹੂੰ ਇੱਛਾ
ਚੋਣ ਮੈਂ ਸ਼ੁਰੂ ਮੈਂ ਮੈਂ ਕਦੇ ਮੰਗ ਕੇ ਅੱਜ ਤੱਕ ਕਦੇ ਮੰਗ ਕੇ ਸੀਟ ਲਈ ਨਹੀਂ, ਕਦੇ ਮੰਗ ਕੇ ਨਹੀਂ ਟਿਕਟ ਲਈ।
ਹੂੰ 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 ਕਿਉਂਕਿ ਇੱਛਾ ਇੱਛਾ ਕਿਹੜੀ ਸੀਟ ਤੇ ਹੈ ਤੁਹਾਡੀ?
ਪਾਰਟੀ ਨੇ ਜਿੱਥੇ ਚਾਹਿਆ ਉੱਥੇ ਲੜਾਤਾ। ਇੱਛਾ ਤਾਂ ਸਾਰੇ ਪੰਜਾਬ 'ਚ ਹੀ ਆ।
ਸਾਰੇ ਪੰਜਾਬ ਤੋਂ ਤਾਂ ਨਹੀਂ ਲੜ ਸਕਦੇ ਤੁਸੀਂ, ਲੜਨਾ ਤਾਂ ਇੱਕ ਤੇ ਹੀ ਪਊਗਾ, ਕਿਉਂਕਿ ਹਾਲਾਂਕਿ ਕਹਿ ਰਹੇ ਨੇ ਕਿ ਜਿਹੜੀ ਸੀਟ ਤੇ ਇੱਛਾ ਸੀਗੀ ਉਸ ਸੀਟ ਦੇ ਉੱਤੇ ਕਿਸੇ ਹੋਰ ਨੇ ਕਬਜ਼ਾ ਕਰ ਲਿਆ।
ਨਹੀਂ, ਜਿੱਥੇ ਮੈਂ ਕਿਹਾ ਵੀ ਜਿੱਥੇ
ਅਨੰਦਪੁਰ ਸਾਹਿਬ ਦਾ ਮੈਂ ਜੇ ਜ਼ਿਕਰ ਕਰਾਂ, ਅਨੰਦਪੁਰ ਸਾਹਿਬ ਤੋਂ ਤੁਸੀਂ ਲੜਨਾ ਚਾਹੁੰਦੇ ਸੀ, ਪਰ ਉੱਥੇ ਕਹਿੰਦੇ ਦਲਜੀਤ ਚੀਮਾ ਲੜਨਾ ਚਾਹੁੰਦੇ ਨੇ।
ਜੇ
ਉਹ ਦਲਜੀਤ ਦਲਜੀਤ ਚੀਮਾ ਦਾ ਨਾਮ ਚਰਚਾ ਚੱਲ ਰਹੀ ਹੈ।
ਕੌਣ ਕਹਿੰਦਾ ਕਿਸੇ ਨੇ ਕਬਜ਼ਾ ਕਰ ਲਿਆ? ਤੈਨੂੰ ਕਿਹਨੇ ਕਹਿਤਾ? ਨਾ ਤਾਂ ਦੁਨੀਆ ਦੇ ਚੱਲਦੇ ਹੁੰਦੇ ਆ।
ਹੂੰ
ਤੇ ਮੈਂ ਮਤਲਬ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਹਲਕਾ ਇੰਚਾਰਜ ਦੇ ਤੌਰ 'ਤੇ ਐਲਾਨਿਆ ਹੋਇਆ, ਮੈਂ ਚੱਲ ਉੱਥੇ ਲੱਗਿਆ ਹੋਇਆ, ਅਤੇ ਕਬਜ਼ੇ ਨੂੰ ਕਿਤੇ ਕਣਕ ਦੀ ਬੋਰੀ ਆ ਵੀ ਕਿਸੇ ਨੇ ਕਬਜ਼ਾ ਕਰ ਲਿਆ।
ਹੂੰ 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 ਹੂੰ
ਅਤੇ ਇਹ ਜਿਹੜੀਆਂ ਗੱਲਾਂ ਮਤਲਬ ਇੱਕ ਐਵੇਂ ਮਤਲਬ ਫੀਲਡ ਦੇ ਵਿੱਚ ਤੁਹਾਡੇ ਜਿਹੜੇ ਮੀਡੀਆ ਹੈ ਨਾ, ਮਤਲਬ ਹਰ ਕਿਸੇ ਦਾ ਕਲੇਮ ਕਰਨਾ ਤਾਂ ਹਰ ਇੱਕ ਦਾ ਹੱਕ ਆ।
ਹੂੰ ਹੂੰ ਹੂੰ
ਚੀਮਾ ਸਾਹਿਬ ਨੇ ਕਿਹੜੇ ਕਾਂਗਰਸ ਤੋਂ ਕਲੇਮ ਕੀਤਾ ਜਾਂ ਤੁਹਾਡੇ ਕੋਲੋਂ ਕਲੇਮ ਕੀਤਾ?
ਹੂੰ ਹੂੰ
ਚੀਮਾ ਸਾਹਿਬ ਨੇ ਜੇ ਕਲੇਮ ਕੀਤਾ ਤਾਂ ਅਕਾਲੀ ਦਲ ਤੋਂ ਕੀਤਾ।
ਮੈਂ ਤਾਂ ਹੀ ਪੁੱਛ ਰਿਹਾ ਕਿ ਤੁਸੀਂ ਤੁਸੀਂ ਕਲੇਮ ਕਰ ਰਹੇ ਹੋ।
ਕਲੇਮ ਕਰਨਾ ਕਲੇਮ ਕਰਨਾ ਕਿਸੇ ਦਾ ਅਧਿਕਾਰ ਹੁੰਦਾ ਕਲੇਮ ਤਾਂ ਹਾਂ।
ਹੂੰ ਹੂੰ ਮੈਂ ਤਾਂ ਉਹੀ ਪੁੱਛ ਰਿਹਾ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਹੋਣੀ ਕਿਸੇ ਕਿਸੇ ਸੀਟ ਦਾ ਕਲੇਮ ਕਰ ਰਹੇ ਨੇ ਕਿ ਨਹੀਂ ਕਰ ਰਹੇ?
ਅਤੇ ਫਿਰ ਚਲੋ ਕਲੇਮ ਕਰਨ ਦਾ ਕੋਈ ਮਤਲਬ ਨਹੀਂ ਹੈ। ਮੈਂ ਕਹਿੰਦਾ ਵੀ ਮੈਨੂੰ ਤਾਂ ਪਾਰਟੀ ਜਿੱਥੇ ਚੋਣ ਲੜਾਉਂਦੀ ਰਹੀ ਹੈ ਮੈਂ ਉੱਥੇ ਲੜਦਾ ਰਿਹਾ, ਹੁਣ ਵੀ ਜਿੱਥੇ ਲੜਾਏਗੀ ਲੜਾਂਗਾ।
ਹੂੰ ਹੂੰ ਕਿਉਂਕਿ ਇਹ ਵੀ ਚਰਚਾ ਚੱਲ ਰਹੀ ਸੀ ਚੰਦੂਮਾਜਰਾ ਸਾਹਿਬ ਕਿ ਸ਼ਾਇਦ ਤੁਹਾਨੂੰ ਪਟਿਆਲੇ ਸ਼ਿਫਟ ਕਰ ਸਕਦੇ ਨੇ।
ਅਤੇ ਬਾਕੀ ਜਿੱਥੇ ਤੱਕ ਅਨੰਦਪੁਰ ਸਾਹਿਬ ਦੀ ਗੱਲ ਆ, ਅਨੰਦਪੁਰ ਸਾਹਿਬ ਤੋਂ ਚੋਣ ਲੜ ਕੇ ਮੈਂ ਐਸੇ ਇਤਿਹਾਸਕ ਕੰਮ ਕੀਤੇ ਆ ਜਿਹੜੇ ਤੁਸੀਂ ਵੀ ਨਾ ਕਦੇ ਸੋਚੇ ਹੋਣਗੇ ਸ਼ਾਇਦ ਵੀ ਇਹ ਕੰਮ ਹੋ ਸਕਦੇ।
ਹੂੰ ਹੂੰ ਜੀ ਹੂੰ ਹੂੰ
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤਿਕਾਰ ਆਜ਼ਾਦ ਭਾਰਤ 'ਚ ਨਹੀਂ ਸੀ ਕਿਸੇ ਨੇ ਅੱਜ ਤੱਕ ਦਵਾਇਆ।
ਹੂੰ
ਅਸੀਂ ਮੈਂ ਅਨੰਦਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਤੋਂ ਚੋਣ ਜਿੱਤਣ ਕਰਕੇ ਕਈ ਮੇਰੇ ਦਿਮਾਗ ਦੇ ਵਿੱਚ ਐਸੀਆਂ ਗੱਲਾਂ ਆਈਆਂ ਜਿਹੜੀਆਂ ਪਟਿਆਲੇ ਤੋਂ ਚੋਣ ਜਿੱਤ ਕੇ ਨਹੀਂ ਸੀ ਆਈਆਂ।
ਹੂੰ ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਵਰਗੇ ਬੰਦਿਆਂ ਨੂੰ ਹਰਾ ਕੇ ਮੈਂ ਲੋਕ ਸਭਾ 'ਚ ਗਿਆ, ਉਦੋਂ ਮੇਰੇ ਮਨ ਦੇ ਵਿੱਚ ਇੰਨਾ ਮਾਣ ਗੌਰਵ ਨਹੀਂ ਸੀ ਹੋਇਆ ਜਿੰਨਾ ਅਨੰਦਪੁਰ ਸਾਹਿਬ ਤੋਂ ਜਿੱਤ ਕੇ।
ਹੂੰ ਹੂੰ ਹੂੰ
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤਿਕਾਰ ਭੇਟ ਕਰਾਉਣਾ ਇੱਕ ਮੇਰਾ ਕੌਮੀ ਅਤੇ ਇਤਿਹਾਸਕ ਫਰਜ਼ ਸੀ ਜੋ ਪੂਰਾ ਹੋਇਆ ਸਤਾਈ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ।
ਹੂੰ ਜੀ ਹੂੰ ਹੂੰ
ਅਤੇ ਸ਼ਹੀਦ ਭਗਤ ਸਿੰਘ ਦਾ ਬੁੱਤ ਸੌ ਸਾਲਾਂ 'ਚ ਜਲ੍ਹਿਆਂਵਾਲੇ ਬਾਗ ਦੇ ਗੇਟ 'ਤੇ ਕਿਸੇ ਨੇ ਨਹੀਂ ਸੀ ਲਾਇਆ ਸੌ ਸਾਲਾਂ 'ਚ, ਅਤੇ ਕੇਵਲ ਅਤੇ ਕੇਵਲ ਮੈਂ ਲਵਾਇਆ ਰਾਜਨਾਥ ਜੀ ਨੂੰ ਲਿਜਾ ਕੇ।
ਹੂੰ ਹੂੰ ਹੂੰ
ਹਾਲਾਂਕਿ ਉੱਥੋਂ ਦੇ ਟਰੱਸਟ ਨੇ ਨਾਂਹ ਕੀਤੀ ਹੋਈ ਸੀ, ਟਰੱਸਟ ਦੇ ਨਾਂਹ ਦੇ ਬਾਵਜੂਦ ਰਾਜਨਾਥ ਜੀ ਨੂੰ ਮੈਂ ਲਿਜਾ ਕੇ ਉੱਥੇ ਹੈਲੀਕਾਪਟਰ 'ਤੇ ਗਏ ਅਸੀਂ, ਮੋਹਾਲੀ ਦੀ ਇੱਕ ਸੰਸਥਾ ਨੇ ਤਿਆਰ ਕੀਤਾ ਸੀ, ਅਸੀਂ ਚੱਕ ਕੇ ਬੂਥ ਉੱਥੇ ਲਾਇਆ ਵਾ, ਅੱਜ ਤੱਕ ਲੱਗਿਆ ਹੋਇਆ।
ਜੀ ਹੂੰ ਹੂੰ ਕਿਉਂਕਿ
ਯਾਨੀ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਨੂੰ ਟ੍ਰੇਨ, ਕੋਈ ਸੋਚ ਹੀ ਨਹੀਂ ਸਕਦਾ ਕਿ ਕਹਿੰਦੇ ਸੀ ਵੀ ਟ੍ਰੇਨ ਰੇਲ ਲਾਈਨ ਤਾਂ ਹੈ ਨਹੀਂ, ਟ੍ਰੇਨ ਕਿਵੇਂ ਚੱਲੂਗੀ?
ਜੀ ਹੂੰ ਹੂੰ
ਮਤਲਬ ਸਾਡੇ ਉਹਨਾਂ ਅਧਿਕਾਰੀ ਕਹਿ ਰਹੇ ਸੀ, ਅਸੀਂ ਉਹ ਚਲਾ ਕੇ ਦਿਖਾਈ।
ਹੂੰ
ਨੰਦੇੜ ਸਾਹਿਬ ਅਤੇ ਪਟਨਾ ਸਾਹਿਬ ਨੂੰ ਜਹਾਜ਼ ਚਲਾ ਕੇ ਦਿਖਾਏ।
ਹੂੰ
ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਦਾ ਬਣਾਇਆ ਅਤੇ ਇੱਥੇ ਕਾਰਗੋ ਵਿਵਸਥਾ ਦਾ ਪਲਾਨ ਅਸੀਂ ਮੈਂ ਪਾਸ ਕਰਾਈ।
ਹੂੰ ਹੂੰ ਤਾਂ ਇੱਛਾ ਤੁਹਾਡੀ ਅਨੰਦਪੁਰ ਸਾਹਿਬ ਤੋਂ ਹੀ ਹੈ।
ਸੋ ਐਸੇ ਕੰਮ ਨੇ ਜਿਹੜੇ ਇਤਿਹਾਸਕ ਨੇ, ਜਿਹੜੇ ਇਤਿਹਾਸਕ ਨੇ ਅਤੇ ਜਿਹੜੇ ਜਿਨ੍ਹਾਂ 'ਤੇ ਅਸੀਂ ਮਾਣ ਕਰ ਸਕਦੇ।
ਮੇਰਾ ਮੇਰਾ ਜਿਹੜਾ ਸਵਾਲ ਸੀ, ਤੁਸੀਂ ਉਹੀ ਤੁਸੀਂ ਜਵਾਬ ਆਪਣੇ ਕੰਮਾਂ ਦੇ ਰਾਹੀਂ ਦੇ ਰਹੇ ਹੋ। ਹੂੰ ਹੂੰ
ਇੱਛਾ ਤਾਂ ਬੰਦਿਆਂ ਦੀ ਬਹੁਤ ਹੁੰਦੀ ਹੈ ਕਈ ਵਾਰੀ ਪਾਰਟੀ ਦੇ ਵਿੱਚ ਇੱਛਾ ਕਈ ਇੱਛਾ ਇੱਛਾ
ਕਿਉਂਕਿ ਮੈਂ ਤਾਂ ਵੀ ਇਹ ਪੁੱਛਿਆ ਸੀ ਚੰਦੂਮਾਜਰਾ ਸਾਹਿਬ ਕਿ ਤੁਸੀਂ ਪਟਿਆਲਾ ਸੀਟ ਵੀ ਜਿੱਤੇ ਹੋਏ ਹੋ, ਤੁਸੀਂ ਅਨੰਦਪੁਰ ਸਾਹਿਬ ਵੀ ਜਿੱਤੇ ਹੋਏ ਹੋ। ਇਹ ਵੀ ਹੈ ਕਿ ਕਿਉਂਕਿ ਹੁਣ ਤੁਹਾਡਾ ਅਲਾਈਅੰਸ ਨਹੀਂ ਹੋ ਰਿਹਾ ਤਾਂ ਹੋ ਸਕਦਾ ਕਿ ਤੁਹਾਨੂੰ ਕਹਿੰਦੇ ਪਟਿਆਲਾ ਵੀ ਭੇਜਿਆ ਜਾ ਸਕਦਾ।
ਇਹ ਤਾਂ ਪਾਰਟ ਇਹ ਤਾਂ ਪਾਰਟੀ ਨੇ ਦੇਖਣਾ ਹੁੰਦਾ। ਵੈਸੇ ਇੱਛਾ ਤਾਂ ਬੰਦਿਆਂ ਦੀ ਬਹੁਤ ਹੁੰਦੀਆਂ ਨੇ, ਹਰ ਬੰਦੇ ਦੀ ਆਪਣੀ ਆਪਣੀ ਇੱਛਾ ਹੁੰਦੀਆਂ ਨੇ, ਪਰ ਕਈ ਵਾਰੀ ਪਾਰਟੀ ਨੇ ਦੇਖਣਾ ਹੁੰਦਾ ਕਿਹਨੂੰ ਕਿੱਥੇ ਲੜਾਉਣਾ।
ਹੂੰ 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 ਅਖੀਰ ਦੇ ਵਿੱਚ ਕੀ ਅਜੇ ਵੀ ਕੋਈ ਸਕੋਪ ਹੈ, ਕੋਈ ਅਜੇ ਰਾਹ ਹੈ ਕਿ ਬੀਜੇਪੀ ਨਾਲ ਗੱਠਜੋੜ ਹੋ ਸਕਦਾ ਹੈ? ਕਿਉਂਕਿ ਇਹ ਵੀ ਚਰਚਾ ਹੈ ਕਿ ਸ਼ਾਇਦ ਇਹ ਮੀਡੀਆ ਦੇ ਵਿੱਚ ਜ਼ਰੂਰ ਇਹ ਸਪੈਕੂਲੇਸ਼ਨਸ ਨੇ, ਇਹ ਬਿਆਨਬਾਜ਼ੀਆਂ ਨੇ, ਪਰ ਗੱਠਜੋੜ ਸ਼ਾਇਦ ਆਉਣ ਵਾਲੇ ਦਿਨਾਂ 'ਚ ਦੁਬਾਰਾ ਫੇਰ ਕਿਤੇ ਨਾ ਹੋ ਜਾਵੇ। ਇਹ ਤੁਹਾਨੂੰ ਲੱਗਦਾ ਕਿ ਕਿਤੇ ਕੋਈ ਤੁਹਾਨੂੰ ਲੱਗਦਾ ਕਿ ਕੋਈ ਕਿਨਾਰਾ ਰਹਿ ਗਿਆ ਅਜੇ?
ਮੀਡੀਆ ਦੇ ਸਪੈਕੂਲੇਸ਼ਨ ਨਾਲ ਕਦੇ ਅਕਾਲੀ ਦਲ ਨੇ ਥਿੜਕਿਆ ਨਹੀਂ। ਅਕਾਲੀ ਦਲ ਕਦੇ ਅਕਾਲੀ ਦਲ ਨੇ ਮੀਡੀਆ ਸਪੈਕੂਲੇਸ਼ਨ ਨਾਲ ਆਪਣੇ ਪੈਰ ਅੱਗੇ ਪਿੱਛੇ ਨਹੀਂ ਖਿੱਚੇ, ਇੱਕ ਬੈਲੈਂਸ ਹੋ ਕੇ ਚੱਲਿਆ।
ਹੂੰ ਹੂੰ ਹੂੰ
ਅਕਾਲੀ ਦਲ ਡੇ ਵਨ ਤੋਂ ਕਹਿੰਦਾ ਆ ਰਿਹਾ ਕਿ ਸਾਡੇ ਇਹ ਇਸ਼ੂਜ਼ ਨੇ, ਸਾਡੀ ਇਹ ਇੱਕ ਸੋਚ ਆ, ਮਤਲਬ ਇਹ ਇਸ਼ੂਜ਼ ਨੂੰ ਹੱਲ ਕਰਕੇ ਹੀ ਮਤਲਬ ਅੱਗੇ ਵਧਿਆ ਜਾ ਸਕਦਾ।
ਹੂੰ ਹੂੰ
ਇਹ ਸਾਡੀ ਡੇ ਵਨ ਤੋਂ, ਕੋਈ ਅੱਜ ਜਾਂ ਕੱਲ੍ਹ ਦੇ ਵਿੱਚ ਜਾਂ ਕੋਈ ਮੀਡੀਆ ਵਿੱਚ ਗੱਲਾਂ ਆਉਣ ਕਰਕੇ ਨਹੀਂ।
ਹੂੰ ਜੀ
ਔਰ ਇਹਨਾਂ ਜਿਹੜੇ ਅਸੀਂ ਇਸ਼ੂਜ਼ ਡਿਵੈਲਪ ਕੀਤੇ ਨੇ, ਅਸੀਂ ਇਹਨਾਂ ਇਸ਼ੂਜ਼ ਦੇ ਲਈ ਲੜਦੇ ਰਹੇ ਹਾਂ।
ਹੂੰ ਹੂੰ
ਇਹ ਇਸ਼ੂਜ਼ ਸਾਡੇ ਯਾਨੀ ਅਸੀਂ ਕਹਿ ਸਕਦੇ ਹਾਂ ਸਾਡੀ ਸੋਚ ਦਾ ਇੱਕ ਹਿੱਸਾ ਨੇ।
ਹੂੰ
ਸੋ ਇਸ ਕਰਕੇ ਬੜੀ ਸਪਸ਼ਟ ਆ ਕਿ ਸਾਡੇ ਲਈ ਸਿਧਾਂਤ ਪਹਿਲਾਂ, ਰਾਜਨੀਤੀ ਸ਼ਕਤੀ ਬਾਅਦ 'ਚ।
ਹੂੰ ਧੰਨਵਾਦ ਪ੍ਰੋਫੈਸਰ ਸਾਹਿਬ ਗੱਲਬਾਤ ਲਈ।
ਓਕੇ, ਮਿਹਰਬਾਨੀ।
ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਿੱਧੇ ਤੌਰ ਤੇ ਅਸੀਂ ਗੱਲ ਕਹਿ ਰਹੇ ਨੇ ਕਿ ਸਾਡੇ ਲਈ ਸਿਧਾਂਤ ਪਹਿਲਾਂ ਨੇ ਔਰ ਸਿਆਸਤ ਬਾਅਦ ਦੇ ਵਿੱਚ ਹੈ। ਤਾਂ ਚਰਚਾਵਾਂ ਬਹੁਤ ਸਾਰੀਆਂ ਸੀ ਕਿ ਅਕਾਲੀ ਔਰ ਭਾਜਪਾ ਦਾ ਗੱਠਜੋੜ ਹੋ ਰਿਹਾ ਹੈ, ਫਾਰਮੂਲੇ ਅਲੱਗ-ਅਲੱਗ ਬਣਾਏ ਜਾ ਰਹੇ ਸੀ, ਪਰ ਉਹ ਕਹਿ ਰਹੇ ਨੇ ਕਿ ਅਜਿਹਾ ਕੁਝ ਵੀ ਨਹੀਂ, ਜਦ ਤੱਕ ਸਿਧਾਂਤਾਂ ਦੇ ਉੱਤੇ ਗੱਲ ਨਹੀਂ ਹੋਊਗੀ ਉਦੋਂ ਤੱਕ ਗੱਠਜੋੜ ਵੀ ਸਾਡਾ ਸਿਰੇ ਨਹੀਂ ਚੜੂਗਾ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab tv.